ਹalleluyah ਸਾਰਿਆਂ ਜੈ ਮਸੀਹ ਦੀ ਆਓ ਪਵਿੱਤਰ ਬਾਈਬਲ ਵਿੱਚ ਪੜ੍ਹਾਂਗੇ ਜੱਬੂਰਾ ਦੀ ਪੋਥੀ ਅਧੇ 9 ਵਚਨ ਉਹਦੀ ਪਹਿਲੀ ਆਇਤ ਵਿੱਚ ਯਹੋਵਾ ਦਾ ਨਾਮ ਇਹ ਜੋ ਹੋਵਾ ਮੈਂ ਆਪਣੇ ਸਾਰੇ ਦਿਲ ਨਾਲ ਤੇਰਾ ਧੰਨਵਾਦ ਕਰਨ ਵਾਦ ਕਰਾਂਗਾ ਮੈਂ ਤੇਰੇ ਸਾਰੇ ਅੱਜੇ ਕੰਮਾਂ ਦਾ ਵਰਣਨ ਕਰਾਂਗਾ ਮੈਂ ਤੇਥੋਂ ਖੁਸ਼ ਅਤੇ ਬੰਗ ਬੰਗ ਹੋਵਾਂਗਾ हे ਆਤਮਾ ਮੈਂ ਤੇਰੇ ਨਾਮ ਦੀ ਉਸਤਤ ਗਾਵਾਂਗਾ ਜਦ ਮੇਰੇ ਵੈਰੀ ਪਿਛਾ ਮੁੜਦੇ ਹਨ ਉਹ ਤੇਰੇ ਸਾਹਮਣੇ ਠੇਡਾ ਖਾ ਕੇ ਨਾਸ਼ ਹੋ ਜਾਂਦੇ ਕਿਉਂ ਜੋ ਤੈ ਤੈ ਮੇਰਾ ਨਿਉ ਆਉ ਮੇਰਾ ਫੈਸਲਾ ਕੀਤਾ ਹੈ ਤੈ ਸਿੰਘਾਸਨ ਉਤੇ ਬੈਠ ਕੇ ਸੱਚਾ ਨਿਉ ਕੀਤਾ ਹੈ ਤੈਆਂ ਗੁਮੀਆਂ ਤੈ ਪ੍ਰਾਇਆਂ ਕੋ ਮਾਂ ਨੂੰ ਝੜਕਿਆ ਹੈ ਤੈ ਦੁਸ਼ਟਾਂ ਦਾ ਨਾਸ਼ ਕੀਤਾ ਹੈ ਦੈਸ ਦੀਪ ਕਾਲ ਲਈ ਉਹਨਾਂ ਦਾ ਨਉ ਮੇਟ ਦਿੱਤਾ ਵੈਰੀ ਥਿਆ ਵਿੱਚ ਸਦਾ ਲਈ ਮੁੱਕ ਗਏ ਅਤੇ ਜਿਹੜੇ ਲਗ ਨਜ਼ਰ ਤੈ ਢਾ ਦਿੱਤੇ ਉਹਨਾਂ ਦਾ ਚੇਤਾ ਵੀ ਮਿੱਟ ਗਿਆ ਹੈ ਪ੍ਰੰਤੂ ਯਹੋਵਾ ਸਦਾ ਹੀ ਬਿਰਾਜਮਾਨ ਹੈ ਉਸਨੇ ਆਪਣੇ ਸਿੰਘਾਸਨ ਨੂੰ ਨਿਉ ਦੇ ਲਈ ਕਾਇਮ ਕਰ ਰੱਖਿਆ ਹੈ ਅਤੇ ਉਹ ਧਰਮ ਦਾ ਧਰਮ ਨਾਲ ਨਾਲ ਜਗਤ ਦਾ ਨਿਉ ਕਰੇਗਾ ਉਹ ਸੱਚਾਈ ਨਾਲ ਹੋਂਦ ਦਾ ਫੈਸਲਾ ਕਰੇਗਾ ਅਤੇ ਯਹੋਵਾ ਸਤਾਏ ਹੋਏ ਦੇ ਲਈ ਇੱਕ ਉੱਚਾ ਗੜ ਹੋਏਗਾ ਹੋਏਗਾ ਅਪਤਾ ਦੇ ਸਮੇਂ ਦੇ ਲਈ ਇੱਕ ਉੱਚਾ ਗੜ ਤੇਰੇ ਨਾਮ ਦੇ ਜਾਣਨ ਵਾਲੇ ਤੇਰੇ ਉੱਤੇ ਭਰੋਸਾ ਰੱਖਦੇ ਹਨ ਕਿਉਂ ਜੋ ਯਹੋਵਾ ਤਹ ਆਪਣੇ ਤਲਬਾਂ ਨੂੰ ਤਿਆਗ ਨਹੀਂ ਦਿੱਤਾ ਯਹੋਵਾ ਦੀ ਉਸਤਤ ਗਾਓ ਜਿਹੜਾ ਸਹੀਾਨ ਵਿੱਚ ਵਸਦਾ ਹੈ ਲੋਕਾਂ ਵਿੱਚ ਉਹਦੇ ਕਮਾ ਦਾ ਪ੍ਰਚਾਰ ਕਰੋ ਜਦ ਉਹ ਖੌਨ ਦੀ ਪੁਸ਼ਗੀਸ਼ ਕਰਦਾ ਹੈ ਉਹ ਉਹਨਾਂ ਨੂੰ ਚੇਤੇ ਕਰਦਾ ਹੈ ਉਹ ਮਸਕੀਨਾਂ ਦੀ ਦੁਹਾਈ ਨਹੀਂ ਭੁੱਲਦਾ ਇਹ ਜਹਵਾ ਮੇਰੇ ਤੇ ਦਇਆ ਕਰ ਤੂੰ ਜੋ ਮੈਨੂੰ ਮੌਤ ਦੇ ਫਾਟਕਾ ਤੋਂ ਉਠਾ ਲਿੰਦਾ ਹੈ ਮੇਰੇ ਕਲੇਸ਼ ਉਤੇ ਜਿਹੜਾ ਮੇਰੇ ਵੈਰੀਆਂ ਵੱਲੋਂ ਹੈ ਨਿਗਾਹ ਕਰ ਤਾਂ ਜੋ ਮੈਂ ਸੇਯੋਂ ਦੀ ਤੀ ਦੇ ਫਾੜਕਾ ਵਿੱਚ ਤੇਰੀ ਸਾਰੀ ਉਸਤਤ ਦਾ ਪ੍ਰਚਾਰ ਕਰਾਂ ਅਤੇ ਮੈਂ ਤੇਰੇ ਬਚਾਓ ਤੋਂ ਖੁਸ਼ ਹੋਵਾਂ ਜਿਹੜਾ ਟੋਇਆ ਟੋਇਆ ਪਰਾਈਆਂ ਕੁੱਮਾਂ ਨੇ ਪੁੱਟਿਆ ਸੀ ਉਸ ਵਿੱਚ ਉਹ ਆਪ ਟਿੱਕ ਪਈਆਂ ਹਨ ਜਿਹੜੀ ਜਿਹੜੀ ਕੁੜੀ ਕੀ ਉਹਨਾਂ ਨੇ ਸਿਪਾਈ ਸੀ ਉਸੇ ਵਿੱਚ ਉਹਨਾਂ ਦਾ ਆਪਣਾ ਪੈਰ ਫਸ ਗਿਆ ਹੈ ਜਿਹੋਵਾ ਉਜਾਗਰ ਹੋਇਆ ਹੈ ਉਸੇ ਨੇ ਉਸੇ ਨੇ ਨਿਯਾਉ ਕੀਤਾ ਹੈ ਦੁਸ਼ਟ ਨੂੰ ਉਸੇ ਦੇ ਹੱਥ ਦੇ ਕੰਮ ਵਿੱਚ ਉਸ ਨੇ ਫਸਾ ਦਿੱਤਾ ਹੈ ਇਹ ਗਿਉਣ ਸਲਾਹ ਦੁਸ਼ਟ ਪਤਾਲ ਵਿੱਚ ਮੁੜ ਜਾਣਗੇ ਉਹ ਸਾਰੀਆਂ ਗੋਮਾਂ ਜਿਹੜੀਆਂ ਪਰਮੇਸ਼ਰ ਨੂੰ ਵਿਸਾਰ ਦਿੰਦੀਆਂ ਹਨ ਕੰਗਾਲ ਤਮ ਤਮ ਸਦਾ ਵਿਸਰੀ ਨਹੀਂ ਰਹਿਣਗੇ ਨਾ ਮਸਕੀਨਾ ਦੀ ਆਸ਼ਾ ਹਮੇਸ਼ਾ ਜਿੰਸਟ ਹੋਵੇਗੀ ਉਠ ਹੈ ਯਹੋਵਾ ਇਨਸਾਨ ਨੂੰ ਪਰਬਨਾ ਹੁੰਦੇ ਤੇਰੇ ਸੰਮੁਖ ਪਰਾਈਆਂ ਕਮ ਧੰਨਿਓ ਕੀਤਾ ਜਾਵੇ ਹੈ ਯਹੋਵਾ ਉਹਨਾਂ ਨੂੰ ਪੈਂਚਰ ਬਾਹਰ ਪਰਾਈਆਂ ਕਮ ਆਪਣੇ ਆਪ ਨੂੰ ਨਿਹਰਾ ਇਨਸਾਨ ਹੀ ਚੰਨ ਨੀ ਸਲਾਹ